ਪ੍ਰੈਸ ਤੋਂ ਆਏ ਮੇਰੇ ਵੀਰਾਂ ਦੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਬੜੇ ਚੰਗੇ ਤਰੀਕੇ ਨਾਲ ਦੀਵਾਨ ਨੂੰ ਕਵਰ ਕੀਤਾ ਹੈ ਔਰ ਦੀਵਾਨ ਦੀ ਇਲੈਕਸ਼ਨ ਨੂੰ ਕਵਰ ਕੀਤਾ ਹੈ ਔਰ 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 ਜਿਹੜੀ ਇਲੈਕਸ਼ਨ ਸੀਗੀ, ਤੁਸੀਂ ਕੋਈ ਵਿਰੋਧੀ ਧਿਰ ਨਹੀਂ ਵੇਖੀ, ਕੋਈ ਪਹਿਲੀ ਧਿਰ ਨਹੀਂ ਦੇਖੀ, ਸਭ ਨੂੰ ਬਰਾਬਰ ਦਾ ਤੁਸੀਂ ਅ, ਦਿੱਤੀ ਹੈ, ਇਹਨਾਂ ਨੂੰ ਅ, ਅ, ਜਗ੍ਹਾ ਦਿੱਤੀ ਹੈ ਆਪਣੇ ਪ੍ਰਿੰਟ ਵਿੱਚ ਤੇ ਆਪਣੇ ਦੂਜੇ 'ਚ, ਮੀਡੀਆ ਵਿੱਚ। ਸੋ ਬੜਾ ਬੈਲੈਂਸ ਬਣਾ ਕੇ ਰੱਖਿਆ। Thank you so much. ਔਰ ਅੱਜ ਸਾਡੀ ਜਿੱਤ ਹੋਈ ਹੈ, ਅੱਜ ਦੀਵਾਨ ਦੀ ਜਿੱਤ ਹੋਈ ਹੈ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਕਿ ਜਿਸ ਤਰੀਕੇ ਨਾਲ ਸਾਡੇ ਮੈਂਬਰ ਸਾਹਿਬਾਨ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਸੈਕੰਡ ਟਾਈਮ ਸਾਨੂੰ ਜਿਤਾਇਆ ਹੈ, ਇਹਦੇ ਵਿੱਚ ਕੋਈ ਟੀਮ ਨਹੀਂ ਹੈ, ਕਿਸੇ ਟੀਮ ਦੀ ਜਿੱਤ ਨਹੀਂ ਹੋਈ ਹੈ, ਦੀਵਾਨ ਦੀ ਜਿੱਤ ਹੈ। ਅਸੀਂ ਸਾਰੇ ਮੈਂਬਰ ਸਾਹਿਬਾਨ ਨੂੰ ਨਾਲ ਲੈ ਕੇ ਚੱਲਾਂਗੇ ਔਰ ਅਸੀਂ ਵੇਖਾਂਗੇ ਕਿ ਸਾਡੇ ਕੋਲ ਜੇ ਕਿਸੇ ਮੈਂਬਰ ਸਾਹਿਬਾਨ ਦੀ ਨਾਰਾਜ਼ਗੀ ਸੀਗੀ ਤੇ ਉਹ ਨਾਰਾਜ਼ਗੀ ਅਸੀਂ ਕਿਸ ਤਰ੍ਹਾਂ ਦੂਰ ਕਰਨੀ ਹੈ, ਇਹ ਅਸੀਂ ਦੂਰ ਕਰਾਂਗੇ। ਜੇ ਅਸੀਂ ਕਮਿਊਨੀਕੇਟ ਨਹੀਂ ਕਰ ਸਕੇ, ਅਸੀਂ ਕਹਿੰਦੇ ਸੀ ਬਹੁਤ ਕੰਮ ਕੀਤੇ, ਦੂਜੀ ਧਿਰ ਕਹਿੰਦੀ ਨਹੀਂ ਕੀਤਾ, ਤੇ ਕੋਈ ਨਾ ਕੋਈ ਗੁੰਜਾਇਸ਼ ਰਹਿ ਗਈ ਹੋਏਗੀ ਕਮਿਊਨੀਕੇਸ਼ਨ ਦੀ, ਉਹ ਕਮਿਊਨੀਕੇਸ਼ਨ ਬਣਾ ਕੇ ਰੱਖਾਂਗੇ। ਦੂਜੀ ਗੱਲ ਇਹ ਹੈ ਕਿ ਮੈਂ ਹਮੇਸ਼ਾ ਇਹ ਕਹਿੰਦਾ ਕਿ ਜਿਹੜੀਆਂ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ ਸੋਸ਼ੀਓ ਰਿਲੀਜੀਅਸ, ਇਹਨਾਂ ਵਿੱਚ ਪੋਲੀਟੀਕਲ ਪਾਰਟੀਆਂ ਦਾ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਮੈਨੂੰ ਇੱਕ ਦੁੱਖ ਜ਼ਰੂਰ ਆ, ਮੈਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਘੱਟੋ ਘੱਟ ਇੱਕ ਦੋ ਪੋਲੀਟੀਕਲ ਪਾਰਟੀਆਂ ਨੇ ਪੂਰਾ ਟਿਲ ਦਾ ਜ਼ੋਰ ਲਾਇਆ ਆਪਣਾ ਕਿ ਉਹ ਸਾਨੂੰ ਹਰਾਵੇ, ਸਿਰਫ ਇਸ ਕਰਕੇ ਕਿ ਮੈਂ ਆਮ ਆਦਮੀ ਪਾਰਟੀ ਨਾਲ ਅਟੈਚਡ ਹਾਂ। ਇਹ ਬੜੀ ਸ਼ਰਮਨਾਕ ਗੱਲ ਹੈ। ਮੈਂ ਕਦੇ ਵੀ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਮੈਂਬਰ ਨਹੀਂ ਬਣਾਇਆ। ਇਨਫੈਕਟ ਮੈਂ ਪਿਛਲੇ ਦੋ ਸਾਲ 'ਚ ਕੋਈ ਨਵਾਂ ਮੈਂਬਰ ਨਹੀਂ ਬਣਾਇਆ। ਮੈਨੂੰ ਵਿਸ਼ਵਾਸ ਸੀਗਾ ਕਿ ਸਾਡੇ ਕੰਮ ਜਿਹੜੇ ਉਹ ਬੋਲਣਗੇ ਔਰ ਪੁਰਾਣੇ ਮੈਂਬਰ ਜਿੰਨੇ ਕਹਿ ਗਏ ਸਾਡੇ ਕੋਲ ਚਾਰ ਸੌ ਨੱਬੇ, ਉਹ ਸਾਨੂੰ ਵੋਟ ਪਾਉਣਗੇ, ਔਰ ਸੱਚ ਹੋਇਆ, ਮੇਰਾ ਵਿਸ਼ਵਾਸ ਸੱਚਾ ਨਿਕਲਿਆ, ਮੇਰਾ ਪਰਮਾਤਮਾ ਤੇ ਵਿਸ਼ਵਾਸ ਬਹੁਤ ਜ਼ਿਆਦਾ ਵਧਿਆ। ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਸਿਆਸੀ ਪਾਰਟੀਆਂ ਇੰਟਰਫੇਅਰ ਕਰਦੀਆਂ ਇਹੋ ਜਿਹੇ ਧਾਰਮਿਕ ਸੰਸਥਾਵਾਂ ਵਿੱਚ, ਉਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ, ਨੰਗਾ ਕਰਨਾ ਚਾਹੀਦਾ ਹੈ। ਇੱਕ ਇੱਕ ਬੰਦੇ ਨੂੰ ਫੋਨ ਗਏ ਨੇ। ਹਾਂਜੀ, ਮੈਂ ਨਾਂ ਲਾ ਦੇਣਾ ਜੀ, ਅਕਾਲੀ ਦਲ। ਦੱਸੋ, ਅਕਾਲੀ ਦਲ ਏਡੀ ਕਦੋਂ ਦੀ ਪਾਰਟੀ ਤੁਰੀ ਆਉਣ ਡਈ ਹੈ ਔਰ ਕਿਹੋ ਜਿਹੇ ਲੀਡਰ ਬਣ ਕੇ ਰਹਿ ਗਏ ਇਹਦੇ, ਜਿਹੜੇ ਸਾਡੇ ਵਰਗੀ ਸੰਸਥਾ ਨੂੰ ਜਿਹੜੀ ਇਹ ਪੋਲੀਟੀਕਲ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਭਾਵੇਂ ਮੈਂ ਕਿਸੇ ਪਾਰਟੀ ਨਾਲ ਅਟੈਚਡ ਹਾਂ, ਪਰ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੀ ਪਾਰਟੀ ਦਾ ਕੋਈ ਬੰਦਾ ਮੈਂਬਰ ਬਣੇ ਜਾਂ ਮੈਂ ਮੇਰੀ ਪਾਰਟੀ ਨੂੰ ਫਾਇਦਾ ਹੋਵੇ। ਸੱਤ ਸਕੂਲ ਪੈਂਦੇ ਮੇਰੀ ਕਨਸਟੀਟੂਐਂਸੀ 'ਚ, ਜੋ ਮੈਂ ਇਲੈਕਸ਼ਨ ਲੜਿਆ ਪਿਛਲੀ, ਇੱਕ ਵਾਰ ਮੈਂ ਕਿਸੇ ਸੰਸਥਾ ਜਾ ਕੇ ਨਹੀਂ ਕਿਹਾ ਕਿ ਮੈਨੂੰ ਵੋਟ ਪਾਓ, ਇੱਕ ਨੂੰ ਨਹੀਂ ਕਿਹਾ। ਕਦੇ ਮੈਂ ਕਿਸੇ ਬੱਚੇ ਦੀ ਫਾਲਤੂ ਫੀਸ ਰੱਖਣ ਲਈ, ਘਟਾਉਣ ਲਈ ਨਹੀਂ ਕਿਹਾ। ਕਦੇ ਮੈਂ ਕਿਸੇ ਟੀਚਰ ਨੂੰ ਨਜਾਇਜ਼ ਭਰਤੀ ਨਹੀਂ ਕੀਤਾ, ਕਿਉਂਕਿ ਇਹ ਸੰਸਥਾ ਨੂੰ ਮੈਂ ਪੋਲਿਟਿਕਸ ਤੋਂ ਅਲੱਗ ਰੱਖਿਆ। ਲੇਕਿਨ ਇਹ ਏਡੇ ਛੋਟੇ ਹੋ ਗਏ ਨੇ, ਬੌਨੇ ਹੋ ਗਏ ਨੇ ਲੀਡਰ ਇਹੋ ਜਿਹੇ, ਸਪੈਸ਼ਲੀ ਅਕਾਲੀ ਦਲ ਦੇ, ਕਿ ਡਰ ਗਏ ਨੇ, ਸਾਹਮਣੇ ਨਹੀਂ ਆਉਂਦੇ, ਪਿੱਛੋਂ ਵਾਰ ਕਰਦੇ ਨੇ। ਸੋ ਟਾਈਮ ਆਉਣ ਤੇ ਇਹਨਾਂ ਨੂੰ ਵੇਖ ਲਿਆ ਜਾਏਗਾ। ਦੇਖੋ, ਬੜੀ ਸਿੰਪਲ ਜਿਹੀ ਗੱਲ ਹੈ ਕਿ ਦੀਵਾਨ ਦੇ ਮੇਨ ਦੋ ਮੰਤਵ ਨੇ, ਉਹ ਹੈ ਸਿੱਖੀ ਔਰ ਸਿੱਖਿਆ। ਸੋ ਜੋ ਮਰਜ਼ੀ ਕਹਿਣ ਮੇਰੇ, ਜੋ ਮੇਰੇ ਵਿਰੋਧੀ ਧਿਰ ਵਾਲੇ ਸੀਗੇ, ਹੁਣ ਤੇ ਨਹੀਂ ਕਿ ਮੇਰੇ ਨਾਲ ਨੇ ਸਾਰੇ, ਉਹ ਕਹਿੰਦੇ ਅਸੀਂ ਸਿੱਖੀ ਵਾਸਤੇ ਨਹੀਂ ਕੀਤਾ। ਮੈਂ ਬਹੁਤ ਕੀਤਾ, ਲੇਕਿਨ ਮੈਂ ਇਸ ਤੋਂ ਬਹੁਤ ਜ਼ਿਆਦਾ ਕਰਨ ਜਾਵਾਂਗਾ ਅੱਗੇ ਜੀ। ਅਸੀਂ ਰਲ ਕੇ ਟੀਮ, ਪੂਰਾ ਦੀਵਾਨ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਗੁਰਦੁਆਰਾ ਸਾਹਿਬ ਦਾ ਰਾਹ ਦੁਬਾਰਾ ਦਿਖਾਉਣਾ, ਸਪੈਸ਼ਲੀ ਬੱਚਿਆਂ ਨੂੰ, ਔਰ ਉਹਨਾਂ ਨੂੰ ਸਿੱਖੀ ਨਾਲ ਜੋੜਨਾ। ਦੂਜੀ ਗੱਲ ਹੈ ਕਿ ਭਾਵੇਂ ਜਿੰਨੀ ਮਰਜ਼ੀ ਗੱਲ ਕਰੀਏ ਅਸੀਂ ਕਾਲਜਾਂ ਦੀ, ਦੂਜੀਆਂ ਦੀ, ਯੂਨੀਵਰਸਿਟੀਆਂ ਦੀ, ਪਰ ਮੇਰਾ ਮੇਨ ਮਕਸਦ ਹੈ ਕਿ ਬਾਰ੍ਹਵੀਂ ਜਮਾਤ ਤੱਕ ਸਾਡਾ ਬੱਚਾ ਬਹੁਤ ਚੰਗਾ ਪੜ੍ਹ ਕੇ ਨਿਕਲੇ। ਉਹਦੇ ਬਾਅਦ ਜਿਹੜੇ ਮਰਜ਼ੀ ਕਾਲਜ ਜਾਵੇ, ਯੂਨੀਵਰਸਿਟੀ ਜਾਵੇ, ਉਹ ਕਾਮਯਾਬ ਹੋਵੇ, ਅੰਗਰੇਜ਼ੀ ਬੋਲਦਾ ਹੋਵੇ, ਵਰਲਡ ਕਲਾਸ ਸਿਟੀਜ਼ਨ ਬਣੇ ਹੋ ਔਰ ਮੈਨਰਸ ਹੋਣ। ਇਸ ਬੰਨੇ ਅਸੀਂ ਬੱਚੇ ਆਪਣੇ ਤੋਰਨੇ ਨੇ। ਉਹਦੇ ਬਾਅਦ ਅਸੀਂ ਕਾਲਜ, ਯੂਨੀਵਰਸਿਟੀ ਬਣਾਵਾਂਗੇ। ਮੇਨ ਦੋ ਨੇ। ਔਰ ਸਪੋਰਟਸ ਵੱਲ ਸਾਡਾ ਪਿੱਛੇ ਜਿਹੇ ਧਿਆਨ ਘੱਟ ਸੀਗਾ, ਅਸੀਂ ਸਪੋਰਟਸ ਵੱਲ ਵੀ ਬਹੁਤ ਧਿਆਨ ਦੇਣਾ। ਹਰ ਇੱਕ ਸਕੂਲ ਦੇ ਵਿੱਚ ਇੱਕ ਮਲਟੀ ਮੋਡੈਲਿਟੀ ਗਰਾਊਂਡ ਬਣੇਗੀ, ਜਿਹਦੇ 'ਚ ਟੈਨ ਟੈਨਿਸ, ਬੈਡਮਿੰਟਨ ਔਰ ਦੂਜਾ ਬਾਸਕਟਬਾਲ ਇੱਕੋ ਕੋਰਟ 'ਚ ਆਪਾਂ ਖੇਡ ਸਕਾਂਗੇ। ਇਹ ਸਾਰਾ ਪਲਾਨ ਕੀਤਾ ਹੋਇਆ ਸੀ। ਅਸੀਂ ਤਿੰਨ ਸਵਿਮਿੰਗ ਪੂਲ ਬਣਾਉਣ ਜਾ ਰਹੇ ਹਾਂ। ਇੱਕ ਤੇ ਸ਼ੁਭਮ ਐਨਕਲੇਵ ਅੰਮ੍ਰਿਤਸਰ, ਜਿਹਦੇ ਬਣਿਆ ਹੋਇਆ ਸਵਿਮਿੰਗ ਪੂਲ, ਲੇਕਿਨ ਫੰਕਸ਼ਨਲ ਨਹੀਂ ਹੈ, ਉਹਨੂੰ ਵੱਡਾ ਕਰਕੇ ਪੱਚੀ ਮੀਟਰ ਦਾ ਕਰਕੇ ਉਹਦਾ ਫਿਲਟਰੇਸ਼ਨ ਪਲਾਂਟ ਲੱਗ ਰਿਹਾ। ਇੱਕ ਅਸੀਂ ਅਨਾਉਂਸ ਕਰਤਾ ਹੁਸ਼ਿਆਰਪੁਰ, ਇੱਕ ਅਸੀਂ ਤਰਨਤਾਰਨ ਬਣਾਵਾਂਗੇ। ਸੋ ਇਹ ਤਿੰਨ ਤਿੰਨ ਅਕੈਡਮੀਆਂ ਖੁੱਲ੍ਹ ਸ਼ੁਰੂ ਕਰਨੀਆਂ ਨੇ। ਹਾਕੀ ਅਕੈਡਮੀ ਅਟਾਰੀ 'ਚ, ਫੁੱਟਬਾਲ ਅਕੈਡਮੀ ਅਜਨਾਲੇ 'ਚ ਔਰ ਬਾਸਕਟਬਾਲ ਅਕੈਡਮੀ ਸਾਡੇ ਮੇਨ ਸਕੂਲ ਦੇ ਵਿੱਚ।